ਤੁਰ ਗਏ ਹੋ ਤੁਸੀਂ, ਤੁਰ ਗਏ ਹੋ, ਸਾਨੂੰ ਅਲਵਿਦਾ ਕਹਿ ਕੇ ਤੁਰ ਗਏ ਹੋ। ਅੱਖਾਂ ਨਮ ਤੇ ਦਿਲ ਉਦਾਸ ਹੈ, ਸਾਨੂੰ ਇਕੱਲਿਆਂ ਛੱਡ ਤੁਸੀਂ ਤੁਰ ਗਏ ਹੋ। ਇਹ ਸਤਰਾਂ ਉਸ ਮਹਾਨ ਹਸਤੀ ਲਈ ਨੇ ਜਿਨ੍ਹਾਂ ਨੇ ਇੱਕ ਵਾਰ ਜ਼ਿੰਦਗੀ ਦੀ ਪੌੜੀ ਅਜਿਹੀ ਚੜ੍ਹੀ ਕਿ ਕਦੇ ਪਿੱਛੇ ਮੁੜ ਕੇ ਨਹੀਂ ਦੇਖਿਆ। ਉਹ ਇਨਸਾਨ ਜਿਨ੍ਹਾਂ ਨੂੰ ਮੀਡੀਆ ਜਗਤ ਦੇ ਵਿੱਚ ਵੱਡੀ ਸ਼ਖਸੀਅਤ ਮੰਨਿਆ ਜਾਂਦਾ ਸੀ, ਉਹ ਨੇ Ramoji ਗਰੁੱਪ ਆਫ ਕੰਪਨੀਜ਼ ਦੇ ਚੇਅਰਮੈਨ Ramoji Rao, ਜੋ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖੇ ਨੇ। Ramoji Rao ਦਾ ਸਤਾਸੀ ਸਾਲ ਦੀ ਉਮਰ ਦੇ ਵਿੱਚ ਦੇਹਾਂਤ ਹੋ ਗਿਆ। ਲੋਕਾਂ ਦੇ ਮਸੀਹੇ ਆਖੇ ਜਾਣ ਵਾਲੇ Ramoji ਰਾਏ ਪੰਜ ਜੂਨ ਨੂੰ ਹੈਦਰਾਬਾਦ ਦੇ ਹਸਪਤਾਲ ਦੇ ਵਿੱਚ ਸਾਹ ਦੀ ਤਕਲੀਫ ਦੇ ਚੱਲਦਿਆਂ ਉਹਨਾਂ ਨੂੰ ਦਾਖਲ ਕਰਵਾਇਆ ਗਿਆ ਸੀ। ਉਹਨਾਂ ਨੇ ਅੱਜ ਸਵੇਰੇ ਇਲਾਜ ਦੇ ਦੌਰਾਨ ਆਖਰੀ ਸਾਹ ਲਏ। Ramoji Rao ਇੱਕ ਅਜਿਹੇ ਵਿਅਕਤੀਤਵ ਦੇ ਮਾਲਕ ਸਨ ਜਿਨ੍ਹਾਂ ਨੇ ਹਮੇਸ਼ਾ ਹੀ ਸਮਾਜ ਭਲਾਈ ਦੇ ਕੰਮਾਂ ਨੂੰ ਤਰਜੀਹ ਦਿੱਤੀ ਹੈ। ਦੁਨੀਆ ਦੀ ਸਭ ਤੋਂ ਵੱਡੀ Ramoji Film City ਦੇ ਮਾਲਕ ਅਤੇ Ramoji Rao ਇੱਕ ਭਾਰਤੀ ਫਿਲਮ ਨਿਰਮਾਤਾ ਅਤੇ ਨਿਰਮਾਣ ਕੰਪਨੀ ਊਸ਼ਾ ਕਿਰਨ ਮੂਵੀਜ਼ ਦੇ ਮੁਖੀ ਵੀ ਸਨ। Ramoji Rao ਇਨਾਡੂ ਗਰੁੱਪ ਦੇ ਚੇਅਰਮੈਨ ਵੀ ਸਨ। Ramoji Rao ਦੀ ਮੌਤ ਨਾਲ ਹਰ ਕਿਸੇ ਦੀ ਅੱਖ ਨਮ ਹੈ। ਆਮ ਇਨਸਾਨ ਤੋਂ ਲੈ ਕੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵੀ ਉਹਨਾਂ ਦੀ ਮੌਤ ਉੱਤੇ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਪੀਐਮ ਮੋਦੀ ਨੇ ਟਵੀਟ ਕੀਤਾ ਹੈ ਕਿ ਸ਼੍ਰੀ Ramoji Rao ਗਾਰੂ ਦਾ ਦੇਹਾਂਤ ਬੇਹੱਦ ਦੁਖਦ ਹੈ। ਉਹ ਇੱਕ ਦੂਰਅੰਦੇਸ਼ੀ ਸਨ ਜਿਨ੍ਹਾਂ ਨੇ ਭਾਰਤੀ ਮੀਡੀਆ ਦੇ ਵਿੱਚ ਕ੍ਰਾਂਤੀ ਲਿਆ ਦਿੱਤੀ। ਉਹਨਾਂ ਦੇ ਭਰਪੂਰ ਯੋਗਦਾਨ ਨੇ ਪੱਤਰਕਾਰੀ ਅਤੇ ਫਿਲਮ ਦੀ ਦੁਨੀਆ ਦੇ ਵਿੱਚ ਅਮਿੱਟ ਛਾਪ ਛੱਡੀ ਹੈ। ਆਪਣੇ ਕਮਾਲ ਦੇ ਯਤਨਾਂ ਦੁਆਰਾ ਉਹਨਾਂ ਨੇ ਮੀਡੀਆ ਅਤੇ ਮਨੋਰੰਜਨ ਦੀ ਦੁਨੀਆ ਦੇ ਵਿੱਚ ਨਵੀਨਤਾ ਅਤੇ ਉੱਤਮਤਾ ਦੇ ਨਵੇਂ ਮਾਪਦੰਡ ਨੂੰ ਸਥਾਪਿਤ ਕੀਤਾ ਹੈ। Ramoji Rao ਗਾਰੂ ਭਾਰਤ ਦੇ ਵਿਕਾਸ ਲਈ ਬਹੁਤ ਭਾਵੁਕ ਸਨ। ਮੈਂ ਖੁਸ਼ਕਿਸਮਤ ਹਾਂ ਕਿ ਉਹਨਾਂ ਨਾਲ ਗੱਲਬਾਤ ਕਰਨ ਅਤੇ ਉਹਨਾਂ ਦੇ ਗਿਆਨ ਦਾ ਲਾਭ ਉਠਾਉਣ ਦੇ ਮੈਨੂੰ ਕਈ ਮੌਕੇ ਮਿਲੇ। ਇਸ ਔਖੇ ਸਮੇਂ ਦੇ ਵਿੱਚ ਉਹਨਾਂ ਦੇ ਪਰਿਵਾਰ, ਦੋਸਤਾਂ ਅਤੇ ਅਣਗਿਣਤ ਪ੍ਰਸ਼ੰਸਕਾਂ ਨਾਲ ਹਮਦਰਦੀ ਹੈ। ਉਧਰ ਟੀਡੀਪੀ ਮੁਖੀ ਐਨ ਚੰਦਰਬਾਬੂ ਨਾਇਡੂ ਦੇ ਵੱਲੋਂ ਵੀ ਦੁੱਖ ਜਤਾਇਆ ਗਿਆ। ਉਹਨਾਂ ਕਿਹਾ ਹੈ ਕਿ ਕੰਪਨੀ ਗਰੁੱਪ ਦੇ ਚੇਅਰਮੈਨ Ramoji ਸ਼੍ਰੀ ਰਾਓ ਦਾ ਦੇਹਾਂਤ ਵੱਡਾ ਸਦਮਾ ਹੈ। ਚੰਦਰਬਾਬੂ ਨਾਇਡੂ ਨੇ ਅੱਗੇ ਵੀ ਕਿਹਾ ਕਿ Ramoji Rao ਦੇ ਦੇਹਾਂਤ ਤੇ ਡੂੰਘਾ ਦੁੱਖ ਹੈ, ਜਿਨ੍ਹਾਂ ਦਾ ਜਨਮ ਇੱਕ ਸਧਾਰਨ ਪਰਿਵਾਰ ਦੇ ਵਿੱਚ ਹੋਇਆ ਸੀ, ਪਰ ਅਸਧਾਰਨ ਪ੍ਰਾਪਤੀਆਂ ਉਹਨਾਂ ਨੇ ਹਾਸਲ ਕੀਤੀਆਂ। ਇੱਕ ਯੋਧੇ ਵਜੋਂ Ramoji ਨੇ ਤੇਲਗੂ ਰਾਜਾਂ ਅਤੇ ਦੇਸ਼ ਲਈ ਬਹੁਤ ਸਾਰੀਆਂ ਸੇਵਾਵਾਂ ਪ੍ਰਦਾਨ ਕੀਤੀਆਂ। ਉਹਨਾਂ ਦਾ ਦੇਹਾਂਤ ਨਾ ਸਿਰਫ ਤੇਲਗੂ ਲੋਕਾਂ ਲਈ ਸਗੋਂ ਦੇਸ਼ ਦੇ ਲਈ ਵੀ ਵੱਡਾ ਘਾਟਾ ਹੈ।
ਸਮਾਜ ਦੀ ਭਲਾਈ ਲਈ ਅਣਥੱਕ ਕੰਮ ਕਰਨ ਲਈ ਉਹਨਾਂ ਦੀ ਪ੍ਰਸਿੱਧੀ ਸਦੀਵੀਂ ਹੈ। ਅੱਜ ਸਮੂਹ ਕੰਪਨੀਆਂ ਦੀ ਸਥਾਪਨਾ ਕਰਕੇ ਹਜ਼ਾਰਾਂ ਲੋਕਾਂ ਨੂੰ ਰੋਜ਼ਗਾਰ ਮਿਲਿਆ। ਦਹਾਕਿਆਂ ਤੱਕ ਫੈਲੀ ਆਪਣੀ ਯਾਤਰਾ ਦੇ ਵਿੱਚ Ramoji Rao ਨੇ ਹਮੇਸ਼ਾ ਲੋਕਾਂ ਅਤੇ ਸਮਾਜ ਭਲਾਈ ਦੇ ਕੰਮ ਹੀ ਕੀਤੇ ਨੇ। ਮੇਰੀ Ramoji Rao ਦੇ ਨਾਲ ਚਾਰ ਦਹਾਕਿਆਂ ਤੱਕ ਸਾਂਝ ਸੀ। ਚੰਗੇ ਨੂੰ ਚੰਗਾ ਅਤੇ ਮਾੜੇ ਨੂੰ ਮਾੜਾ ਕਹਿਣਾ ਉਹਨਾਂ ਦਾ ਤਰੀਕਾ, ਜੋ ਕਿ ਮੈਨੂੰ ਉਹਨਾਂ ਦੇ ਬਹੁਤ ਨੇੜੇ ਲੈ ਆਇਆ। ਸਮੱਸਿਆਵਾਂ ਦੇ ਨਾਲ ਲੜਨ ਅਤੇ ਮੇਰੇ ਲਈ ਉਹਨਾਂ ਲਈ ਪ੍ਰੇਰਨਾ ਸਰੋਤ ਨੇ। ਸ਼੍ਰੀ Ramoji ਦੇ ਸੁਭਾਅ ਅਤੇ ਸਲਾਹ ਲੋਕਾਂ ਨੂੰ ਚੰਗੀਆਂ ਨੀਤੀਆਂ ਪ੍ਰਦਾਨ ਕਰਨ ਲਈ ਹਮੇਸ਼ਾ ਹੀ ਸਿਖਰਾਂ ਤੇ ਰਹੇ। Ramoji ਦੇ ਦੇਹਾਂਤ ਤੇ ਇਨਾਡੂ ਗਰੁੱਪ ਆਫ ਕੰਪਨੀਜ਼ ਦੇ ਪਰਿਵਾਰਕ ਮੈਂਬਰਾਂ ਅਤੇ ਕਰਮਚਾਰੀਆਂ ਪ੍ਰਤੀ ਮੇਰੀ ਡੂੰਘੀ ਸੰਵੇਦਨਾ ਹੈ। ਮੈਂ ਪ੍ਰਾਰਥਨਾ ਕਰਦਾ ਹਾਂ ਕਿ Ramoji Rao ਦੀ ਆਤਮਾ ਨੂੰ ਸ਼ਾਂਤੀ ਮਿਲੇ। ਇਹਨਾਂ ਤੋਂ ਇਲਾਵਾ ਕੇਂਦਰ ਸਰਕਾਰ ਦੇ ਵਿੱਚ ਸੈਰ ਸਪਾਟਾ ਅਤੇ ਸੱਭਿਆਚਾਰ ਰਾਜ ਮੰਤਰੀ ਜੀ ਕ੍ਰਿਸ਼ਨ ਰੈਡੀ ਦੇ ਵੱਲੋਂ ਵੀ Ramoji Group ਦੇ ਸੰਸਥਾਪਕ ਅਤੇ ਚੇਅਰਮੈਨ Ramoji Rao ਦੇ ਦੇਹਾਂਤ ਤੇ ਦੁੱਖ ਦਾ ਪ੍ਰਗਟਾਵਾ ਕੀਤਾ ਗਿਆ। ਉਹਨਾਂ ਨੇ ਸੋਸ਼ਲ ਮੀਡੀਆ ਉੱਤੇ ਪੋਸਟ ਪਾ ਕੇ ਲਿਖਿਆ ਹੈ ਕਿ ਮੈਂ ਇਹ ਮੈਨੂੰ ਇਹ ਜਾਣ ਕੇ ਬੇਹੱਦ ਦੁੱਖ ਹੋਇਆ ਹੈ ਕਿ Ramoji Rao ਨਹੀਂ ਰਹੇ। ਉਹ ਮੀਡੀਆ ਦੇ ਮੋਢੀ ਅਤੇ ਸੂਚਨਾ ਦੇ ਖੇਤਰ ਦੇ ਵਿੱਚ ਕਈ ਸੁਧਾਰਾਂ ਅਤੇ ਕਦਰਾਂ ਕੀਮਤਾਂ ਦੇ ਮੋਢੀ ਸਨ। ਪ੍ਰਤੀਬੱਧਤਾ, ਅਨੁਸ਼ਾਸਨ ਅਤੇ ਲਗਨ ਨਾਲ ਕੰਮ ਕਰਨਾ ਉਹਨਾਂ ਦਾ ਸੁਭਾਅ ਸੀ। Ramoji Rao ਦਾ ਦੇਹਾਂਤ ਤੇਲਗੂ ਮੀਡੀਆ ਸੈਕਟਰ, ਟੀਵੀ ਉਦਯੋਗ ਅਤੇ ਤੇਲਗੂ ਰਾਜਾਂ ਦੇ ਲਈ ਵੱਡਾ ਘਾਟਾ ਹੈ। ਮੈਂ Ramoji Rao ਦੀ ਆਤਮਾ ਦੀ ਸ਼ਾਂਤੀ ਲਈ ਪ੍ਰਾਰਥਨਾ ਕਰਕੇ ਅੱਗੇ ਪਰਮਾਤਮਾ ਅੱਗੇ ਪ੍ਰਾਰਥਨਾ ਕਰਦਾ ਕਿ ਅਸੀਂ ਉਹਨਾਂ ਦੇ ਪਰਿਵਾਰ ਨਾਲ ਇਸ ਦੁੱਖ ਦੇ ਵਿੱਚ ਖੜ੍ਹੇ ਹਾਂ। ਇਨਾਡੂ ਗਰੁੱਪ ਦੇ ਚੇਅਰਮੈਨ Ramoji Rao ਦੀ ਜੇਕਰ ਮੀਡੀਆ ਦੇ ਵਿੱਚ ਸਫਲਤਾ ਦੀ ਗੱਲ ਕਰੀਏ ਤਾਂ ਉਹ ਆਖਦੇ ਸਨ ਕਿ ਮੀਡੀਆ ਕੋਈ ਕਾਰੋਬਾਰ ਨਹੀਂ ਹੈ। ਉੱਨੀ ਸੌ ਉਣਹੱਤਰ ਦੇ ਵਿੱਚ ਉਹਨਾਂ ਨੇ ਇੱਕ ਮੈਗਜ਼ੀਨ ਰਾਹੀਂ ਮੀਡੀਆ ਦੇ ਖੇਤਰ ਦੇ ਵਿੱਚ ਆਪਣਾ ਪਹਿਲਾ ਕਦਮ ਰੱਖਿਆ। ਉਹ ਇੱਕ ਕਿਸਾਨ ਪਰਿਵਾਰ ਦੇ ਨਾਲ ਸੰਬੰਧ ਰੱਖਦੇ ਸਨ। ਉਹਨਾਂ ਨੇ ਖੇਤੀ ਜਗਤ ਨੂੰ ਬਹੁਤ ਕੁਝ ਦਿੱਤਾ ਅਤੇ ਇਸ ਰਾਹੀਂ ਉਹਨਾਂ ਨੇ ਖੇਤੀਬਾੜੀ ਵਿਗਿਆਨ ਕੇਂਦਰਾਂ ਅਤੇ ਕਿਸਾਨਾਂ ਵਿਚਕਾਰ ਇੱਕ ਅਟੁੱਟ ਪੁਲ ਬਣਾਇਆ। ਖੇਤੀ ਦੇ ਉੱਨਤ ਤਰੀਕਿਆਂ, ਤਕਨੀਕਾਂ, ਸਾਧਨਾਂ ਅਤੇ ਨਵੀਂ ਮਸ਼ੀਨਰੀ ਬਾਰੇ ਅਣਗਿਣਤ ਜਾਣਕਾਰੀ ਦਿੱਤੀ। Ramoji Rao ਦੀ ਜਿੰਨੀ ਸਿਫਤ ਕੀਤੀ ਜਾਵੇ ਓਨੀ ਘੱਟ ਹੈ। ਉਹਨਾਂ ਦੀ ਸ਼ਲਾਘਾ ਕਰਦਿਆਂ ਸ਼ਬਦ ਘੱਟ ਪੈ ਸਕਦੇ ਨੇ, ਪਰ ਉਹਨਾਂ ਦੇ ਕੀਤੇ ਚੰਗੇ ਕੰਮਾਂ ਦੀ ਗਿਣਤੀ ਬੰਦ ਨਹੀਂ ਹੋ ਸਕਦੀ। ਪੂਰਾ E T V group ਮਹਾਨ ਸ਼ਖਸੀਅਤ Ramoji Rao ਨੂੰ ਨਿੱਘੀ ਸ਼ਰਧਾਂਜਲੀ ਦਿੰਦਾ ਹੈ। Ramoji Rao ਹਮੇਸ਼ਾ ਦਿਲਾਂ ਅਤੇ ਵਿਚਾਰਾਂ ਜ਼ਰੀਏ ਸਾਡੇ ਨਾਲ ਹਮੇਸ਼ਾ ਰਹਿਣਗੇ।